ਦੋ ਨੰਬਰ ਦਾ ਪੈਸਾ ਕਮਾਉਣ ਵਾਲਾ, ਲੋਕਾਂ ਨੂੰ ਜਲੀਲ ਕਰਕੇ ਪੈਸਾ ਕਮਾਉਣ ਵਾਲੇ ਦਾ ਹਸ਼ਰ ਹੈ ਜਿਹੜਾ ਮਾੜਾ ਹੁੰਦਾ ਹੈ। ਇਹ ਇੱਕ ਵਾਰਤਾਲਾਪ ਦੱਸ ਰਿਹਾ ਤੁਹਾਨੂੰ AIG Sidhu, ਜਿਸ ਨੇ ਆਪਣੇ ਜਵਾਈ ਨੂੰ ਪੰਜ ਗੋਲੀਆਂ ਮਾਰੀਆਂ ਸੀ, ਦੋ ਲੱਗ ਗਈਆਂ ਤੇ ਤਿੰਨ ਆ ਜਿਹੜੀਆਂ ਮਿਸ ਹੋ ਗਈਆਂ ਸੀ ਤੇ ਉਹਨੂੰ ਜਿਹੜਾ ਹੈਗਾ ਕੋਰਟ ਕੰਪਲੈਕਸ ਦੇ ਅੰਦਰ ਮਾਰਤਾ ਸੀ। ਉਹ ਵਿਚਾਰਾ ਤੜਫ ਰਿਹਾ ਸੀ। IRS ਦਾ ਜਿਹੜਾ ਹੈਗਾ ਮੁਲਾਜ਼ਮ ਸੀਗਾ ਉਹ, ਵਧੀਆ ਪੋਸਟ ਹੁੰਦੀ ਹੈ ਇਹ, ਇੰਸਪੈਕਟਰ ਸੀ ਉਹਦੇ ਵਿੱਚ। ਤੇ ਇਹਨੇ ਜਿਹੜਾ ਹੈਗਾ ਜੱਫੀ ਪਾ ਕੇ ਮਿਲਿਆ। ਪਹਿਲਾਂ ਵੀ ਵਿਵਾਦਾਂ 'ਚ ਇਹ ਸਿੱਧੂ AIG, ਪੰਜ ਸੱਤ ਪਰਚੇ ਦਰਜ ਹੋਏ ਵੇ ਹੈ। ਕੂੜ ਨਖੁੱਟੀ ਨਾਨਕਾ ਓੜਕ ਸੱਚ ਸਹੀ। ਕੂੜ ਝੂਠ, ਝੂਠ ਕਦੇ ਚੱਲਦਾ ਨਹੀਂ ਹੁੰਦਾ। ਠੱਗੀ ਠੋਰੀ ਦੀ ਕਮਾਈ ਹੈ ਜਿਹੜੀ ਕਦੇ ਖੜਦੀ ਨਹੀਂ ਹੁੰਦੀ। ਇਸ ਬੰਦੇ ਨੇ ਬਹੁਤ ਕੁਝ ਕੀਤਾ ਆਪਣੀ ਡਿਊਟੀ ਦੇ ਦੌਰਾਨ, ਲੋਕਾਂ ਤੋਂ ਪੈਸੇ ਵਸੂਲੇ ਤੇ ਅੱਜ ਆ ਜਿਹੜੇ ਉਹ ਧੀਆਂ ਪੁੱਤਾਂ ਨੂੰ ਦੇਣੇ ਪੈ ਗਏ। ਉਹਨਾਂ ਪੈਸਿਆਂ ਨਾਲ, ਭ੍ਰਿਸ਼ਟਾਚਾਰੀ ਦੇ ਪੈਸਿਆਂ ਨਾਲ ਕੁੜੀ ਵਿਆਹੀ। ਕੁੜੀ ਵਿਆਹੁਣ ਤੋਂ ਬਾਅਦ 65 ਦਿਨਾਂ ਬਾਅਦ ਆ ਜਿਹੜਾ ਹੈਗਾ ਝਗੜਾ ਸ਼ੁਰੂ ਹੋ ਗਿਆ। ਕੁੜੀ ਕੈਨੇਡਾ ਚਲੀ ਗਈ ਤੇ ਮਾਣਯੋਗ ਅਦਾਲਤ ਦੇ ਵਿੱਚ ਕੇਸ ਚੱਲਦਾ ਸੀ ਤੇ ਜਿੱਥੇ ਕਿ ਤਕਰਾਰ ਹੋ ਗਈ। ਤਕਰਾਰ ਹੋਣ ਤੋਂ ਬਾਅਦ ਉਹਨੇ ਮਨ ਵਿੱਚ ਰੱਖਿਆ। ਉਸ ਤੋਂ ਬਾਅਦ ਲੋਕ ਅਦਾਲਤ ਦੇ ਵਿੱਚ ਕੇਸ ਲੱਗਿਆ ਸੀ, ਉਹ ਨਿਬੇੜਨਾ ਸੀਗਾ। ਤੇ ਉਸ ਤੋਂ ਬਾਅਦ ਉਹਨੂੰ ਬੁਲਾਇਆ ਤੇ ਉਹਨੂੰ ਬਾਥਰੂਮ ਦਾ ਜਿਹੜਾ ਹੈਗਾ ਰਾਹ ਪੁੱਛਿਆ ਵੀ ਬਾਥਰੂਮ ਕਿਹੜੇ ਪਾਸੇ ਹੈ। ਚਲੋ ਉਹਨੇ ਵਿਚਾਰੇ ਨੇ ਦੱਸਤਾ ਵੀ ਚਲੋ ਆਪਾਂ ਵਿਆਹੇ ਇਹਨਾਂ ਦੇ ਘਰੇ, ਤੇ ਜਦੋਂ ਕੋਈ ਅਣਬਣ ਹੋ ਜਾਏ ਉੱਥੇ ਤਾਂ ਦੂਰ ਹੀ ਰਹਿਣਾ ਚਾਹੀਦਾ ਹੈ। ਤੇ ਉਹਨੇ ਉੱਥੇ ਜਾ ਕੇ ਜਿਹੜੀਆਂ ਹੈਗੀਆਂ ਰਿਵਾਲਵਰ ਨਾਲ ਤੇ ਪੰਜ ਗੋਲੀਆਂ ਦਾਗੀਆਂ, ਉਸ ਬੰਦੇ ਦੀ ਮੌਤ ਹੋ ਗਈ। 6 ਫੁੱਟ ਦਾ ਜਵਾਨ ਸੀ। ਹੁਣ ਗੱਲ ਇਹ ਹੈ ਵੀ ਜਿਹੜਾ ਭ੍ਰਿਸ਼ਟਾਚਾਰੀ ਨਾਲ ਪੈਸਾ ਕਮਾਇਆ ਹੋਇਆ ਉਹ ਕਦੇ ਸਕੂਨ ਨਹੀਂ ਦਿੰਦਾ। ਇਹ ਇਕੱਲਾ AIG Sidhu ਨਹੀਂ, ਤੇ ਹਜ਼ਾਰਾਂ ਪੁਲਿਸ ਵਾਲੇ ਵੇਖਿਆ ਮੈਂ ਆਪਦੇ ਧੀਆਂ ਪੁੱਤਾਂ ਦੇ ਸਤਾਏ ਹੋਏ ਜਿਹੜੇ ਹੈਗੇ ਆ ਇੱਥੇ ਅਪਸੈਟ ਹੋਏ ਫਿਰਦੇ ਆ। ਅਸਲ ਵਿੱਚ ਇੱਕ ਕਹਾਵਤ ਹੈ, ਜਦੋਂ ਪੁਲਿਸ ਮੁਲਾਜ਼ਮ ਜਾਂ ਅਫਸਰ ਹੈ ਰਿਟਾਇਰ ਹੋ ਜਾਏ, ਸੇਵਾ ਮੁਕਤ ਹੋ ਜਾਏ, ਉਹ ਥੋੜ੍ਹਾ ਚਿਰ ਹੀ ਕੱਟਦਾ ਹੁੰਦਾ। ਥੋੜ੍ਹਾ ਚਿਰ ਕਿਉਂ ਕੱਟਦਾ ਹੈ? ਉਹਨੂੰ ਉੱਤੋਂ ਪੈਸਾ ਬਣਨਾ ਹਟ ਜਾਂਦਾ ਹੈ, ਸ਼ਰਾਬਾਂ ਕਬਾਬਾਂ ਮਿਲਣੀਆਂ ਹਟ ਜਾਂਦੀਆਂ, ਹੋਰ ਸ਼ੋਹਰਤਾਂ ਮਿਲਣੋਂ ਹਟ ਜਾਂਦੀਆਂ, ਸਲੂਟ ਵੱਜਣੋਂ ਹਟ ਜਾਂਦੇ ਆ, ਗੱਡੀ ਖੋਹੀ ਜਾਂਦੀ ਹੈ, ਕੁਰਸੀ ਤੋਂ ਉਠਾਇਆ ਜਾਂਦਾ, ਉਹ 6-7 ਮਹੀਨਿਆਂ ਬਾਅਦ ਹੀ ਮਰ ਜਾਂਦਾ ਹੈ। ਵੱਧ ਤੋਂ ਵੱਧ 5-7 ਸਾਲ ਕੱਢਦਾ ਹੈ।
ਹੁਣ ਇਹ ਲੋਕਾਂ ਨੇ 2 ਨੰਬਰ ਦਾ ਪੈਸਾ ਇਕੱਠਾ ਕਰਕੇ ਆਪਦੇ ਧੀਆਂ ਪੁੱਤਾਂ ਵਾਸਤੇ ਲਾਇਆ। ਉਹ ਨਾਲੇ ਤਾਂ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ, ਨਾਲੇ ਘਰ ਵਾਲੀ ਦੀ ਜ਼ਿੰਦਗੀ ਬਰਬਾਦ ਹੋ ਗਈ। ਹੁਣ 20 ਸਾਲ ਕਦੋਂ ਆਉਂਦੇ ਆ, ਚੱਕੀ ਪੀਸਣੀ ਪਊ ਜੇਲ੍ਹ ਦੇ ਵਿੱਚ। ਉਹ ਵੀ AIG ਰਿਹਾ ਹੋਵੇ, ਆਨੰਦਮਈ ਜ਼ਿੰਦਗੀ, ਰਾਜਿਆਂ ਵਾਲੀ ਜ਼ਿੰਦਗੀ ਮਾਣੀ ਹੋਵੇ, ਜਿਹਦੇ ਘਰੇ ਵੀ ਏਸੀ, ਗੱਡੀ 'ਚ ਵੀ ਏਸੀ, ਦਫ਼ਤਰ 'ਚ ਵੀ ਏਸੀ। ਸੋ ਇਹ ਹੈਗੇ ਜਿਹੜਾ ਕੁਦਰਤ ਹੈ, ਉਹ ਅੱਗੇ ਲਿਆਉਂਦੀ ਹੁੰਦੀ ਆ ਜਦੋਂ ਕਿਸੇ ਨੂੰ ਅਸੀਂ ਇਨਸਾਫ ਨਹੀਂ ਦਿੰਦੇ। ਹੁਣ ਜਿਹੜੇ AIG ਦੀ ਗੱਲ ਨਹੀਂ ਕਰਦੇ, ਗੱਲ ਆਪਾਂ ਇਹਦੇ ਇਨਸਾਫ ਦੀ ਕਰਦੇ ਆ ਵੀ ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਲੋਕ ਫਰਿਆਦ ਲੈ ਕੇ ਆਉਂਦੇ ਆ, ਉਹ ਥਾਣਿਆਂ 'ਚ ਡੀਐਸਪੀਆਂ ਨੂੰ, ਐਸਪੀਆਂ ਨੂੰ ਮਾਰਕ ਹੋ ਜਾਂਦੀਆਂ ਕੰਪਲੇਂਟਾਂ, ਉੱਥੇ ਫਿਰ ਰੀਡਰ ਹੀ ਲੈਣ ਦੇਣ ਕਰਦੇ ਨਾ, ਤੇ ਫਿਰ ਜਿਹੜੀ ਕੋਈ ਦਰਖਾਸਤ ਦੇਣ ਵਾਲਾ ਹੁੰਦਾ ਤਾਂ ਉਹਦੀ ਰਿਪੋਰਟ ਬਣ ਜਾਂਦੀ ਹੈ, ਨਹੀਂ ਦੇਣ ਵਾਲਾ ਹੁੰਦਾ ਤਾਂ ਦਫ਼ਤਰ ਦਾਖਲ ਹੋ ਜਾਂਦੀ ਹੈ, ਚਾਹੇ ਉਹ ਬੰਦਾ ਸੱਚਾ ਹੈ। ਵੱਡੇ ਪੱਧਰ ਤੇ ਆਏ, RTI ਰਾਹੀਂ ਨਕਲਾਂ ਕਢਾ ਲਓ, 200 ਦਰਖਾਸਤ ਮਾਨਸਾ ਦੀ ਦੱਸ ਦੂੰਗਾ ਮੈਂ ਵੀ ਆਹ ਆਹ ਗੱਲ ਹੈ। ਸੋ ਇਹ ਪੈਸਾ ਕਦੇ ਰਹਿੰਦਾ ਨਹੀਂ ਹੁੰਦਾ। ਕੋਈ ਪੁੱਤ ਵੱਲੋਂ ਦੁਖੀ ਹੈ, ਕੋਈ ਧੀ ਵੱਲੋਂ ਦੁਖੀ ਹੈ, ਕੋਈ ਆਪਦੀ ਘਰ ਵਾਲੀ ਵੱਲੋਂ ਦੁਖੀ ਹੈ, ਕੋਈ ਆਪਣੇ ਆਪ ਤੋਂ ਦੁਖੀ ਹੈ, ਮਾਨਸਿਕ ਰੋਗੀ ਹੋਇਆ ਫਿਰਦਾ। ਸੋ ਜਿਹੜੀ ਇੱਥੋਂ ਇੱਕ ਸਾਨੂੰ ਸਿੱਖਿਆ ਮਿਲਦੀ ਹੈ, ਉਹਦੇ ਚਾਹੇ ਨੁਕਸਾਨ ਹੋ ਗਿਆ, ਬੰਦੇ ਦੀ ਮੌਤ ਹੋ ਗਈ, ਚਲੋ ਉਹਨਾਂ ਦੀ ਰਿਸ਼ਤੇਦਾਰੀ ਸੀ, ਹੋਰ ਵੀ ਕੋਈ ਡੂੰਘੀ ਗੱਲ ਹੋ ਸਕਦੀ ਹੈ, ਪਰ ਇੱਥੋਂ ਸਿੱਖਿਆ ਸਾਡੇ ਸਮਾਜ ਨੂੰ ਇਹ ਮਿਲਦੀ ਹੈ ਕਿ 2 ਨੰਬਰ ਦਾ ਕਮਾਇਆ ਹੋਇਆ ਧਨ ਬੰਦੇ ਨੂੰ ਬਰਬਾਦ ਕਰ ਦਿੰਦਾ ਹੈ। ਉਹਨੇ ਅੱਜ ਸੇਵਾ ਮੁਕਤ ਹੋ ਕੇ ਸਾਰੀਆਂ ਸਹੂਲਤਾਂ ਲੈ ਕੇ ਆਨੰਦ ਦਾ ਜੀਵਨ ਬਤੀਤ ਕਰਨਾ ਸੀ। ਜਦੋਂ ਬੰਦਾ 58 ਸਾਲ ਦਾ ਹੋ ਕੇ ਸੇਵਾ ਮੁਕਤ ਹੋ ਜਾਂਦਾ ਨਾ, ਉਹਨੂੰ 2 ਸਾਲ ਦਿੱਤੇ ਜਾਂਦੇ ਆ ਵੀ ਆਪਦੇ ਧੀਆਂ ਪੁੱਤ ਵਿਆਹ। 60 ਸਾਲ ਤੋਂ ਬਾਅਦ ਇੱਕ ਕੁਦਰਤ ਦਾ ਨਿਯਮ ਹੈ ਵੀ ਬੋਨਸ ਦੀ ਜ਼ਿੰਦਗੀ ਮਿਲਦੀ ਹੈ। ਤੇ ਹੁਣ ਉਹਨੂੰ ਜਿਹੜੀ ਜ਼ਿੰਦਗੀ ਬੋਨਸ ਦੀ ਮਿਲੀ ਸੀ, ਉਹ 20 ਸਾਲ ਜੇਲ੍ਹ 'ਚ ਕੱਟਣੀ ਪਊਗੀ। 20 ਸਾਲ ਉਹ ਜੇਲ੍ਹ ਕੱਟਦਾ ਨਹੀਂ, ਉਹ ਰਾਹ ਦੇ ਵਿੱਚ ਹੀ ਮਰ ਜਾਊਗਾ। ਪਿੱਛੇ ਉਹਦੀ ਘਰ ਵਾਲੀ ਤੜਫੂ, ਬੱਚੇ ਤੜਫਣਗੇ, ਆਰ ਪਰਿਵਾਰ ਹੈ, ਉਹਦਾ ਮਾਂ ਪਿਓ ਹੋ ਸਕਦਾ ਜਿਉਂਦਾ ਹੋਵੇ। ਸੋ ਇੱਥੇ ਇਸ ਮਾਧਿਅਮ ਰਾਹੀਂ ਇਹ ਕਹਿਣਾ ਬਣਦਾ ਹੈ ਕਿ ਕਿਸੇ ਦਾ ਦਿਲ ਦੁਖਾ ਕੇ, ਚਾਹੇ ਉਹ ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਹੈ, ASI ਹੈ, SHO ਹੈ, ਸਬ ਇੰਸਪੈਕਟਰ ਹੈ, ਇੰਸਪੈਕਟਰ ਹੈ, DSP ਹੈ, SP ਹੈ, SSP ਹੈ, DIG ਹੈ, IG ਹੈ, ADGP ਤੇ DGP ਹੈ ਚਾਹੇ, ਤੇ ਕਿਸੇ ਦਾ ਦਿਲ ਦੁਖਾ ਕੇ ਪੈਸੇ ਨਾ ਲਿਆ ਕਰੋ, ਇਹਦਾ ਹਸਰ ਕਿਉਂ ਮਾੜਾ ਹੁੰਦਾ ਹੈ। ਧੰਨਵਾਦ।